37 ਤੋਂ ਯਾਨੀ ਕਿ ਸ਼ੁਰੂ ਹੋ ਕੇ 39 ਇੰਚ ਤੱਕ ਦੀਆਂ ਨੇਗੀਆਂ, 40 ਇੰਚ ਦੀ ਕੋਈ ਨਹੀਂ ਹੈਗੀ।
ਹਾਂ, 39 ਦੇ ਵਿੱਚ ਵਿੱਚ। ਹਾਂਜੀ ਹਾਂਜੀ, 40 ਇੰਚ ਦੀ ਨਹੀਂ ਹੈਗੀ ਵੀਰੇ ਕੋਈ।
ਗੱਬਣਾ ਕਿਵੇਂ ਕਹਿਣਾ
ਇਹ ਚਾਰ ਬੱਕਰੀਆਂ ਗੱਭਣ, ਇੱਕ ਬੱਕਰੀ ਖਾਲੀ ਆ।
ਬਾਈ? ਆਇਓ, ਸਤਿ ਸ੍ਰੀ ਅਕਾਲ। ਅੱਜ ਮੁੱਲਾਪੁਰ ਖੜਿਆਂਗੇ, ਬੱਕਰੇ ਦੋ ਦਿਖਾ ਦਾਂਗੇ ਤੁਹਾਨੂੰ, ਵਧੀਆ ਵਜਨ ਵਾਲੇ, ਚੰਗੇ ਕੱਦ ਕਾਠ ਵਾਲੇ, ਪੂਰੀ ਵਧੀਆ ਗੱਲਬਾਤ ਹੈਗੀ, ਯਾਨੀ ਕਿ ਝਾਲਰ ਝੂਲਰ ਬਹੁਤ ਵੱਡਾ ਗਾ, ਰੰਗ ਅੱਡ ਅੱਡ ਨੇ ਨਾ। ਸ਼ਨੀਵਾਰ ਨੂੰ ਮੰਡੀ ਲੱਗਦੀ ਹੈ, ਪਹੁੰਚ ਜਿਆ ਕਰੋ ਇੱਥੇ। ਅੱਜ ਬਾਈਆਂ ਦੇ ਨਾਲ ਕਰਾਉਂਦੇ ਆਂਗੇ ਗੱਲਬਾਤ ਕੀ ਹੈਗੀ। ਆ ਫੜੀ ਬਾਈ। ਅੱਛਾ, ਬੱਕਰੀਆਂ ਬਾਬਤ ਦੱਸਦੇ ਆ ਤੁਹਾਨੂੰ, ਦੰਦ ਦੰਦ ਸਾਰਾ ਕੁਝ ਦਿਖਾ ਦਾਂਗੇ ਤੇਰੀ। ਪਹੁੰਚਿਆ ਕਰੋ ਬਾਕੀ ਮੰਡੀ ਤੇ ਬੱਕਰੇ ਬੱਕਰੀਆਂ ਵੇਚਣ ਵਾਸਤੇ, ਠੀਕ ਹੈ। ਬਾਈ ਕੀ ਹਾਲ ਆ?
ਵਧੀਆ ਵੀਰ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਦੋਦਾ।
ਦੋਦਾ। ਦੋਦਾ ਕਿੱਥੇ ਪੈਂਦਾ?
ਦੋਦਾ ਇਹ ਨਾਭੇ ਲਵੇ ਵਗ ਜਾਂਦਾ।
ਅੱਛਾ, ਲੈ ਵੀ ਕੀ ਕਹਿਣਾ, ਬੱਕਰਾ ਕਿੰਨੇ ਸਾਲ ਦਾ ਹੈਗਾ?
ਹੂੰ। ਬੱਕਰਾ ਹੋ ਗਿਆ 2.25 ਸਾਲ ਦਾ ਇਹ।
ਅੱਛਾ, ਬਾਹਲਾ ਨਹੀਂ ਹਲਕਾ ਜਿਹਾ ਫਿਰਦਾ ਹੈਗਾ ਇਹ, ਜੀਬਾਂ ਜਿਹੀਆਂ ਮਰੀ ਜਾਂਦਾ। ਕਿੰਨੇ ਸਾਲ ਦਾ?
2.25 ਸਾਲ ਦਾ ਹੋ ਗਿਆ।
2.25 ਸਾਲ ਦਾ, ਯਾਨੀ ਕਿ 8 ਦੰਦ ਹੋ ਚੁੱਕਿਆ ਹੈਗਾ।
8 ਹੋ ਗਿਆ ਪੂਰਾ।
ਆ ਲੈ ਪੀਸਰਿਆ ਪਿਆ ਬੱਕਰਾ ਭਾਈ ਪੂਰਾ, ਐ ਮੰਨ ਕੇ ਚੱਲੋ ਵੀ ਵਜਨ ਦਾ ਕਿਵੇਂ ਹੈਗਾ?
ਵਜਨ ਹੋਊ ਕੁਆਂਟਲ ਦੇ ਨੇੜੇ।
ਹੋਊਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਆ ਮਾਸ ਵੀ ਲਮਕਦਾ ਪਿਆ ਹੈਗਾ ਇਹਦੇ, ਆ ਦੇਖੋ ਮਾਸ ਕਿੰਨਾ ਲਮਕਦਾ ਪਿਆ ਹੈਗਾ, ਯਾਨੀ ਕਿ ਝਾਲਰ ਬਹੁਤ ਵੱਡਾ ਹੈਗਾ। ਕੀ ਮੁੱਲ ਮੰਗਿਆ ਇਹਦਾ?
ਮੁੱਲ ਕਰਦੇ 65।
65,000।
ਹੂੰ।
ਲੱਗਿਆ ਕੀ ਆ?
ਹਜੇ ਕੁਛ ਨਹੀਂ ਲੱਗਿਆ।
ਕਿਉਂ, ਬੱਕਰੇ 'ਚ ਘਾਟ ਆ ਕੋਈ?
ਕੁਛ ਨਹੀਂ ਕਹੇ।
ਤੋਰੀ ਮੜਾ ਉਧਰ, ਉਹ ਉਧਰ ਭਜਾ ਕੇ ਲਿਆ ਨੂੰ, ਕੰਨ ਛੱਡ ਕੇ, ਕੰਨ ਛੱਡ ਕੇ ਲੈ ਕੇ ਜਾ ਬਈ।
ਕੋਈ ਘਾਟ, ਕੋਈ ਘਾਟ ਨਹੀਂ।
ਮੋੜ ਲਿਆ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਕੱਦ ਕਿੰਨਾ ਦੱਸਿਆ ਵੀਰੇ?
ਕੱਦ ਹੈਗਾ 42 43 ਇੰਚ।
42 43 ਹੋਊਗਾ, 42 ਕੁ ਤਾਂ ਚੱਲ ਖੁੱਲ੍ਹੇ ਹੀ ਹੋਊਗਾ ਨਾ। ਬਾਕੀ ਭਾਈ ਬਣਨ ਵਾਲਾ ਬੱਕਰਾ ਓਏ, ਵਜਨ ਪੂਰਾ ਫੁੱਲ ਵਜਨ ਕਹਿ ਦਈਏ ਆਪਾਂ, ਫੁੱਲ ਵਜਨ ਕਰਨ ਵਾਲਾ ਬੱਕਰਾ ਹੈਗਾ।
ਨਾ ਫੀਤਾ ਮਾਰ ਕੇ ਗਏ ਨੇ ਪਹਿਲਾਂ।
65 ਮੰਗਿਆ ਹੈਗਾ, ਲੱਗਿਆ ਬਾਈ ਕਹਿੰਦਾ ਹਲੇ ਕੁਛ ਹੈ ਨਹੀਂ। ਤੇ ਉਹ ਉਹਦੀ ਉਹ ਲਾਲ ਜਿਹਾ ਜਿਹੜਾ ਆ, ਲਾਲ ਜਿਹਾ ਲਈ ਬਈ
ਲਾਲ ਲਾਲ ਵੀ ਬਰਾਬਰ ਆ, ਬਰਾਬਰ ਆ ਇਹਦੇ।
ਹੈ। ਇਹ ਦੋ ਬੱਕਰੇ ਕਿਵੇਂ ਰੱਖ ਰੱਖੇ ਨੇ ਤੁਸੀਂ?
ਇਹ ਇਹਦਾ ਮੁੰਡੇ ਦਾ।
ਇਹ ਇਹਦਾ ਹੈਗਾ। ਕੀ ਮੁੱਲ ਕਰਿਆ ਮੁੰਡਿਆ?
ਹੂੰ।
ਬਰਾਬਰ ਹੈ ਵੀਰੇ ਦੋਏ।
ਦੋਵਾਂ ਦਾ ਮੁੱਲ 65।
ਹੂੰ।
ਦੰਦਾਂ ਦਾ ਖੋਲੀ ਦਾ ਇੱਕ ਵਾਰ ਦੰਦ ਦੇਖ ਹੀ ਲਈਏ।
ਦੰਦ ਬਰਾਬਰ ਆ, ਉਮਰ ਵੀ ਇੱਕੋ ਆ।
8 ਦੰਦ ਹੋ ਚੁੱਕਿਆ ਹੈਗਾ। ਕੀ ਮੁੱਲ ਤੇ 65 ਦੇਣਾ ਕਿੰਨੇ ਦਾ?
ਸੇਮ ਆ ਵੀਰੇ ਦੋਏ, ਸੇਮ ਆ, ਜਿੱਥੇ ਉਹ ਜਾਊ ਉੱਥੇ ਹੀ ਛੱਡ ਦਾਂਗੇ। ਇੱਕੋ ਉਮਰ ਆ ਇਹਦੀ।
ਐਂ ਤਾਂ ਨਹੀਂ ਹੋਣਾ ਹੈਗਾ, ਉਹਦਾ ਅੱਡ ਆਪਦਾ, ਇਹਦਾ ਅੱਡ ਚੀਜ਼ ਹੈਗੀ, ਉਹਦਾ ਵਜਨ ਇਹਦੇ ਨਾਲੋਂ ਕਿਤੇ ਵੱਧ ਹੈਗਾ।
ਇਹ ਇੱਕੋ ਪਾਲੇ ਹੋਇਆ ਵੀਰੇ, ਪਾਲੇ ਇੱਕੋ ਆ, ਇੱਕੋ ਬੱਚਿਆ।
ਹੈਂ, ਪਾਲੇ ਤਾਂ ਇੱਕੋ ਆ, ਮੁੱਲ ਤਾਂ ਨਹੀਂ ਇੱਕੋ ਲੱਗਣਾ ਹੈਗਾ ਮੇਰੇ ਹਿਸਾਬ ਨਾਲ ਯਾਰ।
ਜਾਊਗਾ ਵੀਰੇ, ਵਗ ਜੂ।
ਹੈਂ, ਇਹ ਤਾਂ ਯਾਰ ਫਿਰ ਤੇਰੀ ਚਲੋ ਕੁਛ ਕਹਿ ਸਕਦੇ ਹਾਂ ਭਾਈ, ਤੇਰੀ ਆਪਦੀ ਕੁਆਲਿਟੀ ਹੈਗੀ, ਜੇ ਵੇਚ ਲੇਗਾ ਨਾ। ਕੱਦ ਕਿੰਨਾ ਕਿੰਨਾ?
ਕੱਦ ਵੀਰੇ ਤਾਂ ਬਰਾਬਰ ਆ।
ਬਰਾਬਰ, ਵਜਨ 'ਚ ਨਹੀਂ ਬਰਾਬਰ ਹੈਗਾ।
ਹੂੰ। ਵਜਨ ਘੱਟ ਆ, ਇਹ ਬੱਕਰੀਆਂ 'ਚ ਫਿਰ ਆਇਆ ਵੀਰੇ।
ਅੱਛਾ, ਉਹ ਕਰੇ ਹੋਏ ਆ, ਠੀਕ ਹੈ।
ਉਹ ਘਰੇ ਰਹਿੰਦਾ।
ਦੇਣਾ ਕਿੰਨੇ ਦਾ ਐ ਜਮੀ ਨਹੀਂ ਪਤਾ ਹੈਗਾ।
65 ਦੀ ਦੇਣਾ।
ਇਹ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਉਹ ਤਾਂ ਚੱਲ, ਉਹ ਤਾਂ ਰੇਟ ਵੀਰੇ ਟਾਈਮ 'ਤੇ ਬਣ ਜੂਗਾ।
ਓਕੇ, ਇਹ ਤਾਂ 65 ਦਾ ਮੰਗਿਆ ਨਾ, ਜੇ 65 ਦਾ ਦੇਣਾ ਫਿਰ ਤੂੰ 70 ਮੰਗ,
ਹਾਂ ਵੀਰੇ। ਨਾ, ਇੰਨੇ ਤਾਂ ਜਾਣਾ ਨਹੀਂ
ਬਸ ਫਿਰ ਉਹੀ ਗੱਲ ਆ ਨਾ। ਠੀਕ, ਚੱਲ ਠੀਕ ਆ ਯਾਰ।
ਉਹਦਾ ਰੇਟ ਵੀ ਫਿਰ।
ਤੋਰ ਤੋਰ ਕੇ ਦਿਖਾ ਦੇ ਇਹਨੂੰ, ਲੰਗੜਾਉਂਦਾ ਤਾਂ ਨਹੀਂਗਾ।
ਓਕੇ ਵੀਰੇ।
ਓਕੇ ਠੀਕ ਆ ਬਾਈ, ਲੈ ਆ।
ਬਾਈ ਆ ਜਾਓ, ਆਹ ਬੰਦੇ ਦੀਆਂ ਬੱਕਰੀਆਂ ਦਿਖਾਉਣੇ ਹੈਗੇ। ਐ ਮੰਨ ਕੇ ਚੱਲੋ ਵੀ ਆਮ ਬੰਦਾ ਨਹੀਂ ਕਹਿ ਸਕਦੇ, ਪੂਰਾ ਤਕੜਾ ਵਪਾਰੀ ਆ। ਬਹੁਤ ਬੱਕਰੀਆਂ, ਭੇਡੂ, ਭੇਡਾਂ, ਪਤਾ ਨਹੀਂ ਖੱਚਰ ਤੱਕ ਵੇਚ ਦਿੰਦਾ ਗਾ ਇਹ। ਖੱਚਰ ਵੀ ਵੇਚ ਦਿੰਦਾ ਬਾਈ?
ਨਾ ਨਾ, ਹੁਣ ਤਾਂ ਨਹੀਂ ਵੇਚਦੇ ਯਾਰ, ਇਹ ਜਿਹਾ ਕੰਮ ਕਰਨਾ।
ਚੱਲ ਆ ਜਾ। ਬੱਕਰੀਆਂ ਹੈਗੀਆਂ ਨੇ 4-5 ਕੀ ਇਹਦੇ ਕੋਲੇ। ਕੀ ਭਾਅ ਦੀਆਂ ਨੇ ਬਾਈ? ਮਾੜਾ ਠਾ ਇਹਨਾਂ ਨੂੰ ਪਹਿਲਾਂ। ਗਰਮੀ 'ਚ ਨਾ ਮੈਨੂੰ ਲੱਗਦਾ ਤੂੰ ਵੀ ਥੱਕਿਆ ਪਿਆ, ਬੱਕਰੀਆਂ ਵੀ ਥੱਕਿਆ, ਮੈਂ ਵੀ ਪਿਆ, ਬੱਕਰੀਆਂ ਵੀ ਥੱਕ ਗਈਆਂ ਬਾਈ, ਗਰਮੀ ਜ਼ਿਆਦਾ ਹੈਗੀ।
ਉੱਠ। ਹਾਂ, ਗਰਮੀ ਦੇ ਮਾਰੇ ਪਏ ਆ ਬਾਈ। ਉੱਠ ਖੜੋ ਓਏ।
ਕੱਦ ਵਿੱਡ ਕਿੰਨਾ ਸਾਰੀਆਂ ਦਾ?
ਕੱਦ ਜੀ 37 ਤੋਂ ਲੈ ਕੇ 39 ਦੇ ਵਿੱਚ ਵਿੱਚ ਜੀ।
37 ਤੋਂ ਯਾਨੀ ਕਿ ਸ਼ੁਰੂ ਹੋ ਕੇ 39 ਇੰਚ ਤੱਕ ਦੀਆਂ ਨੇਗੀਆਂ, 40 ਇੰਚ ਦੀ ਕੋਈ ਨਹੀਂ ਹੈਗੀ।
ਹਾਂ, 39 ਦੇ ਵਿੱਚ ਵਿੱਚ, ਹਾਂਜੀ ਹਾਂਜੀ। 40 ਇੰਚ ਦੀ ਨਹੀਂ ਹੈਗੀ ਵੀਰੇ ਕੋਈ।
ਗੱਭਣਾ ਕਿਵੇਂ ਕਹਿਣਾ?
ਇਹ ਚਾਰ ਬੱਕਰੀਆਂ ਗੱਭਣ, ਇੱਕ ਬੱਕਰੀ ਖਾਲੀ ਆ।
ਖਾਲੀ ਕਿਹੜੀ ਹੈ?
ਆਹ ਕਾਲੀ ਪੱਠ ਖਾਲੀ, ਇਹ ਹੁਣ ਦੀ ਕ੍ਰੋਸ ਹੋਈ ਵੀ ਆ 10-15 ਦਿਨਾਂ ਦੀ।
ਰਹਿ ਜੇ ਰਹਿ ਜੇ ਰਹੇ ਤਾਂ ਨਾ ਰਹੇ।
ਹਾਂ, ਨਹੀਂ ਰਹੂਗੀ, ਐ ਨਹੀਂ ਗੱਲ ਹੈਗੀ। ਦੁੱਧ ਤੇ ਸੀਗੀਆਂ ਪੱਠਾਂ, ਬੱਕਰੀਆਂ ਹੁਣ ਹੀ ਲਵਾਉਣ ਲੱਗੇ ਕਰਕੇ ਆ।
ਠੀਕ ਹੈ। ਮੰਗਿਆ ਕੀ ਇਹਨਾਂ ਦਾ?
ਇਹਨਾਂ 38-38 ਹਜ਼ਾਰ ਰੁਪਇਆ ਮੰਗਿਆ ਜੀ।
ਸਾਰੀਆਂ ਦਾ? ਚਾਹੇ ਕੱਲੀ ਲੈ ਲੈ,
ਹਾਂ, ਪੰਜਾਂ ਬੱਕਰੀਆਂ, ਚਾਹੇ ਇਕੱਲੀ ਲੈ ਲੈ ਕੋਈ, ਚਾਹੇ ਪੰਜੇ ਲੈ ਲਈ।
ਚਾਹੇ ਪੰਜੇ ਲੈ ਲੈ। ਹੈਂ, ਆ ਲੈ ਫੜ ਫੜ ਕੇ ਦਿਖਾਈ ਮਾੜਾ ਜਿਹਾ ਦੰਦਾਂ ਦੱਪਿਆਂ ਦੀਆਂ।
ਹਾਂ ਜੀ, ਗੱਭਣਾਂ ਦੀ ਗਾਰੰਟੀ ਆ। ਦੰਦਾਂ ਦੀਆਂ ਬਿਲਕੁਲ ਨਵੀਆਂ, ਪੱਠ ਵੀ ਪਲੂਣ ਆ ਜੀ ਬਿਲਕੁਲ।
ਇਹ ਕਦੋਂ ਸੂੰਦੀ ਹੈ?
ਇਹ ਹੁਣ ਦੀ ਕ੍ਰੋਸ ਹੋਈ ਵੀ 10-12 ਦਿਨਾਂ ਦੀ ਨਾ, ਇੱਕ ਸੂਆ ਦੇਤਾ ਜੀ, ਹੁਣ ਦੂਜੀ ਵਾਰ ਸੂਗੀ, ਦੂਜੀ ਵਾਰ ਨੂੰ ਕ੍ਰੋਸ ਹੋਈ ਆ।
ਇਹਨੇ ਪਲੂਣ ਸੂਣਾ, ਦੂਜੀ ਵਾਰ ਨੂੰ ਕ੍ਰੋਸ ਹੋ ਗਈ, ਇੱਕ ਸੂਆ ਲਾ ਲਿਆ।
ਹਾਂ ਜੀ, ਹਾਂ, ਇੱਕ ਸੂਆ ਲਾਇਆ ਪੱਠ ਨੇ।
ਠੀਕ ਹੈ। ਇਹ ਹੈਗਾ 38 ਇੰਚ, 37 38 ਇੰਚ ਘੱਟੋ ਘੱਟ ਕੱਦ ਹੈਗਾ ਬੱਕਰੀ ਦਾ।
ਹਾਂ ਜੀ, ਹੈਗਾ ਹੈਗਾ ਨਾਲ ਨਵੀਂ ਬਿਲਕੁਲ ਜੀ।
ਦੰਦਾਂ ਦੀ ਕਿਵੇਂ ਦੱਸਿਆ? ਕੰਨ ਕਿੰਨਾ ਕੁ ਹੋਊਗਾ ਬਾਪੂ?
ਕੰਨੀਆਂ ਹੁਣ ਕੱਢੀਆਂ ਪੱਠ ਵਾਲੇ, ਕੱਢਦੀ ਵਾਲੇ।
ਕੰਨ ਹੈਗਾ 14 ਇੰਚ 15 ਨਾਰਮਲ ਹੋਊਗਾ।
ਹਾਂ ਹੈਗਾ ਜੀ। ਹਾਂ ਹਾਂ, ਛੇ ਦੰਦ ਹੈਗੀ ਇਹ, ਕੰਨੀਆਂ ਹੁਣ ਕੱਢਣ ਲੱਗੀ ਹੋਈ ਹਾਲੇ ਤਾਂ ਮਾੜੀਆਂ ਮਾੜੀਆਂ।
ਹਾਂ ਓਕੇ, ਛੱਡ ਦੇ ਫਿਰ ਇਹਨੂੰ ਵੀ। ਲੈ ਹੁਣ ਲਿਆ ਤੂੰ ਆਹ ਫੜ ਕੇ ਨੱਗ ਦੀ।
ਨਾ ਕੇ ਆ ਜਾ ਬੱਤੇ।
ਇਹ ਕਿੰਨੇ ਕਿੰਨੇ ਦਿਨ ਲੈਂਦੀ ਆ?
ਇਹ ਵੀ ਪੱਠ ਪਲੂਣ, ਇਹ ਮਹੀਨਾ 20 ਦਿਨ ਹੀ ਲਊ ਸੂਣ ਨੂੰ ਜੀ।
ਮਹੀਨਾ ਤੋਂ 20 ਦਿਨ।
ਹਾਂ, ਮਹੀਨੇ ਤੋਂ 20 ਦਿਨ ਦੇ ਵਿੱਚ ਵਿੱਚ ਹੀ ਲਊ ਪੱਠ ਪਲੂਣ ਸੂਣ ਜੀ।
ਇਹਨੇ ਪਲੂਣ ਸੂਣਾਗਾ। ਦੰਦਾਂ ਦੀ 8 6 ਦੰਦ ਆ ਲੈ।
ਹਾਂ, ਇਹ ਵੀ ਛੇ ਦੰਦ ਹੀ ਆ ਜੀ, ਹੁਣ ਕੰਨੀਆਂ ਕੱਢਣ ਦੀ ਹੈ ਨਾ, ਕੱਢੀਆਂ ਨਹੀਂ ਇਹਨੇ ਤਾਂ ਹਲੇ, ਛੇ ਹੀ ਆ।
ਕੱਦ ਕਾਠ 6 ਦੰਦ, ਕੱਦ ਕਾਠ ਇਹਦਾ ਵੀ ਪੂਰਾ ਗਾ।
ਹਾਂਜੀ ਹਾਂ ਜੀ, ਕੱਦ ਕੱਦ ਫੁੱਲ
ਬਾਕੀ ਬਣਦੀ ਤਣਦੀ ਕੀ ਥੱਲੋਂ ਪੂਰੀ ਵਧੀਆ ਕੱਢੂਗੀ, ਯਾਨੀ ਕਿ ਥਣ ਥੱਪਾ ਪੂਰਾ ਵਧੀਆ ਲੱਗਿਆ ਹੋਇਆ, ਕੋਈ ਘਾਟ ਨਹੀਂ ਹੈਗੀ ਹੈ ਨਾ। ਲੱਗਿਆ ਕੀ ਆ ਵੈਸੇ ਯਾਰ?
ਇਹਨਾਂ ਦੇ ਟੁੱਟਵਾਂ ਜਿਹਾ ਮੁੱਲ ਲੱਗੀ ਜਾਂਦਾ ਜੀ, ਇਹਨਾਂ ਦੇ ਵੱਧ ਵੀ ਲੱਗੀ ਜਾਂਦੇ, ਵਿੱਚ ਹੀ ਘੱਟ ਲਾਈ ਜਾਂਦੇ ਮੰਡੀ ਦੇ ਹਿਸਾਬ ਨਾਲ, ਬਸ ਅੱਡੋ ਅੱਡੀ ਮਾਨਸਨ।
ਜਿਹੜੀ ਉਹ ਡੱਬੇ ਰੰਗ ਦੀ ਹੈ,
ਉਹ ਵੀ ਛੇ ਦੰਦ ਦਾ ਪਲੂਣਾ ਪੱਠ ਜੀ, ਉਹ 3 ਕੁ ਮਹੀਨੇ ਦੀ ਗੱਭਣ ਆ ਜੀ, ਗਾਰੰਟੀਦਾਰ ਹੈ ਜੀ।
ਉਹਨੇ ਕਦੋਂ ਸੂਣਾ? ਗਰੰਟੀ ਨਾਲ ਇਹਨੇ 3 ਮਹੀਨਿਆਂ ਨੂੰ ਸੂਣਾਗਾ।
ਚਾਰਾਂ ਬੱਕਰੀਆਂ ਦੀ ਗਾਰੰਟੀ ਆਪਣੀ। ਆਹ ਪੱਠ ਜਿਹੜੀ ਹੁਣ ਲੱਗੀ ਆ 10-12 ਦਿਨਾਂ ਦੀ।
ਬਾਕੀ ਸਾਰਿਆਂ ਦੀ ਗਰੰਟੀ ਲੈ ਰਿਹਾਗਾ।
ਹਾਂ ਹਾਂ, ਗਾਰੰਟੀ। ਆਹ ਤਾਂ ਪੱਠਾਂ ਲੈਣਗੀਆਂ 15-20 ਦਿਨ ਬਸ ਜੀ ਤਿੰਨੇ।
ਆਹ ਤਿੰਨ ਤਾਂ
ਹਾਂਜੀ ਹਾਂ, ਇਹ ਤਿੰਨੇ ਲਾਹੀ ਫਿਰਦੀਆਂ ਬੱਕਰੀਆਂ।
ਠੀਕ ਹੈ। ਕੀ ਲੱਗਦਾ ਜੀ, ਇੱਕ ਇੱਕ ਦੋ ਦੋ ਬੱਚੇ ਤਾਂ ਪੱਕੇ ਨੇ?
ਹਾਂ, ਦੋ ਦੋ ਬੱਚੇ ਦੇਣਗੇ ਬੱਕਰੀਆਂ, ਵਜਨਦਾਰ ਆ, ਝੋਲੀ ਵਾਲੀਆਂ ਬੱਕਰੀਆਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਯਾਨੀ ਕਿ ਨੇੜੇ ਜੇ ਤਾਂ ਮੁੱਲ ਲੱਗਿਆ ਇਹਨਾਂ ਦਾ,
ਹਾਂ ਹਾਂ, ਮੁੱਲ ਤਾਂ ਗਿਆ ਵਾ ਨੇੜੇ ਜੀ, ਸੌਦਾ ਤਾਂ ਲੈ ਨਹੀਂ ਗਿਆ ਬਾਈ।
ਨੇੜੇ ਗਿਆ ਹੋਇਆ ਮੁੱਲ। ਓਕੇ ਓਕੇ, ਠੀਕ ਆ ਬਾਈ।
ਹਾਂ ਜੀ, ਬੱਕਰੀਆਂ ਵੀ ਵਧੀਆ।
ਕਿੰਨੀਆਂ ਕੁ ਬੱਕਰੀਆਂ ਵੇਚ ਲਈਦੀਆਂ ਨੇ, ਕਿੰਨੀਆਂ ਕੁ ਛੱਡਦੀਆਂ ਨੇ?
ਉਹ ਜਿੰਨੀਆਂ ਕੁ ਮਿਲ ਗਈਆਂ ਉਹਨਾਂ ਚਲਾਈ ਜਾਂਦੇ ਕੰਮ ਜੀ, ਆ ਗਈਆਂ ਉਹਨਾਂ ਚਲਾਈ ਜਾਂਦੇ ਆ।
ਅੱਛਾ ਅੱਛਾ, ਵਪਾਰ ਚੱਲੀ ਜਾਂਦਾ ਯਾਨੀ ਕਿ ਰੋਜੀ ਰੋਟੀ ਬਣਦੀ ਆ ਫੁੱਲ?
ਬਸ ਉਹਨਾਂ। ਹਾਂ, ਵਪਾਰ ਵਧੀਆ ਚੱਲੀ ਜਾਂਦਾ ਜੀ। ਹਾਂ, ਵਧੀਆ ਵਧੀਆ ਵਧੀਆ, ਕਿਰਪਾ ਮਾਲਕ ਦੀ ਚੱਲੀ ਜਾਂਦੀ।
ਚੰਗੀ ਗੱਲ ਆ ਬਾਈ, ਵਪਾਰ ਚੱਲਣਾ ਚਾਹੀਦਾ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਸਾਰਿਆਂ ਨੂੰ ਆਪਾਂ ਕਹਿੰਦੇ ਵੀ ਪ੍ਰਮਾਤਮਾ ਰੋਜੀ ਰੋਟੀ ਦੇਵੇ।
ਹੈ। ਹਾਂ ਜੀ।
ਬਾਕੀ ਬੱਕਰੀਆਂ ਬਹੁਤ ਵਧੀਆ ਕੱਦ ਕਾਠ ਦੀਆਂ ਸੀ ਅੱਜ ਇਹਦੇ ਕੋਲੇ, ਤਾਂ ਤੁਹਾਨੂੰ ਦਿਖਾਤੀਆਂ, ਕਿਉਂਕਿ ਬਹੁਤ ਘੱਟ ਕੱਦ ਕਾਠ ਦੀਆਂ ਬੱਕਰੀਆਂ ਦੇਖਣ ਨੂੰ ਮਿਲਦੀਆਂ ਨੇਗੀਆਂ, ਛੋਟੇ ਕੱਦ ਦੀਆਂ ਜ਼ਿਆਦਾ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ ਨੇ, ਪਰ ਕੱਦ ਕਾਠ ਤੋਂ ਪੱਖੋਂ ਲੈਂਥ ਪੂਰੀ ਹੈਗੀ। ਲੈਂਥ ਦਿਖਾ ਦੇ ਬਾਈ, ਹੈ ਨਾ?
ਹਾਂ, ਲੰਮੀਆਂ ਲੰਮੀਆਂ ਲਈਆਂ ਬਹੁਤ ਆ ਜੀ ਬੱਕਰੀਆਂ।
ਲੰਬੀਆਂ ਲੰਜੀਆਂ ਬਹੁਤ ਨੇ, ਕੱਦ ਦਾ ਕੱਦ ਵੀ ਨਹੀਂ ਹੈਗਾ ਵੀ ਸਾਈਡ ਤੋਂ ਵੀ ਲੰਬੀਆਂ ਹੈਗੀਆਂ ਨੇ ਬੱਕਰੀਆਂ, ਜਿਹਨੂੰ ਆਪਾਂ ਲੈਂਥ ਬੋਲ ਦਿੰਦੇ ਹੈਗੇ।
ਨੱਕ ਮੂੰਹ ਦੇ ਬਹੁਤ ਸੋਹਣੀਆਂ ਬੱਕਰੀਆਂ ਸਾਰੀਆਂ। ਥਣਾ ਥੁਣਾ ਦੀ ਵਧੀਆ ਬੱਕਰੀਆਂ, ਨਹੀਂ ਗੱਲ ਸਾਫ਼ ਆ ਜੀ ਬਿਲਕੁਲ।
ਕੰਨਾਂ ਦੀਆਂ ਥਣਾਂ ਦੀਆਂ ਬਹੁਤ ਹੈਗੀਆਂ ਨੇਗੀਆਂ। ਚੱਲ ਠੀਕ ਆ ਬਾਈ, ਓਕੇ।
ਠੀਕ ਆ ਬਾਈ, ਧੰਨਵਾਦ ਜੀ।